ਸਰਕਾਰਾਂ ਸੁੱਤੀਆਂ ਨੇ, ਸਰਕਾਰਾਂ ਦੀ ਤੇ ਨੀਂਦ ਹਰਾਮ ਹੋਈ ਹੈ। ਬਹੁਤ ਸੱਟਾਂ ਝੱਲੀਆਂ ਨੇ ਪੰਜਾਬ ਨੇ। ਇਹ ਤੇ ਦੁਸ਼ਮਣੀਆਂ ਦੀ ਗੱਲ ਕਰਦੇ ਆ, ਇਹ ਤੇ ਬਸ ਹਥਿਆਰਾਂ ਦੀ ਗੱਲ ਕਰਦੇ ਆ। ਸਰਕਾਰ ਕਿਉਂ ਨਹੀਂ ਆਈ? ਡੀਸੀ ਕਿਉਂ ਵੰਡੀ ਜਾਂਦੀ ਹੈ? ਡੀਸੀ ਦਾ ਕੰਮ ਇਹ ਨਹੀਂ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ। ਭਾਈ, ਕੁਦਰਤੀ ਆਫਤਾਂ ਕਦੀ ਵੇਖ ਕੇ ਨਹੀਂ ਆਉਂਦੀਆਂ ਵੀ ਕਿਹੜੇ ਘਰ ਜਾਣਾ ਕਿਹੜੇ ਨਹੀਂ। ਤੇ ਦੂਜੇ ਪਾਸੇ ਇੱਕ ਬੜਾ ਉਲਾਮਾ ਲੈ ਕੇ ਤੁਸੀਂ ਜਦੋਂ ਵੀ ਕੋਈ ਖਬਰਾਂ ਪੜ੍ਹਦੇ ਹੋ, ਦੇਖਦੇ ਹੋ, ਤੇ ਵੱਡਾ ਸਾਰਾ ਉਲਾਮਾ ਨਜ਼ਰ ਆਉਂਦਾ ਹੈ ਵੀ ਸਰਕਾਰਾਂ ਸੁੱਤੀਆਂ ਨੇ, ਸਟੇਟ ਦੀ ਸਰਕਾਰ, ਸੈਂਟਰ ਦੀ ਸਰਕਾਰ ਕੋਈ ਅੱਗੇ ਹੀ ਨਹੀਂ ਆਉਂਦੀ, ਕੋਈ ਗੱਲ ਨਹੀਂ ਕਰਦੀ। ਉਹ ਬਈ ਸਰਕਾਰਾਂ ਕਿੱਥੇ ਸੁੱਤੀਆਂ ਨੇ? ਸਰਕਾਰਾਂ ਦੀ ਤੇ ਨੀਂਦ ਹਰਾਮ ਹੋਈ ਹੈ। ਹੁਣ ਕਹੋਗੇ ਨੀਂਦ ਕਿਵੇਂ ਹਰਾਮ ਹੋ ਗਈ? ਨੀਂਦ ਇਸ ਤਰ੍ਹਾਂ ਹਰਾਮ ਹੋ ਗਈ ਕਿ ਪੰਜਾਬ 'ਚ ਜਿਹੜੇ ਹੜ੍ਹ ਆਏ, ਪੰਜਾਬ ਦੇ ਹੜ੍ਹਾਂ ਨੇ ਪੰਜਾਬ ਨੂੰ ਇੱਕ ਵਾਰ ਫੇਰ ਇਕੱਠਿਆਂ ਕਰਤਾ। ਪੰਜਾਬ ਤੇ ਕੋਈ ਪਹਿਲੀ ਵਾਰ ਆਫਤ ਨਹੀਂ ਆਈ। ਸ਼ਾਇਦ ਜਗਰਾਫੀਆ ਪੰਜਾਬ ਦਾ ਇਸ ਤਰ੍ਹਾਂ ਦਾ ਹੈ ਕਿ ਪੰਜਾਬ ਹਮੇਸ਼ਾ ਕਿਸੇ ਨਾ ਕਿਸੇ ਆਫਤ ਮਾਰ ਹੇਠ ਰਿਹਾ ਤੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਜਿਹਨੂੰ ਸ਼ਾਇਦ ਸਿੱਖਿਆ ਹੀ ਇਹ ਦਿੱਤੀ ਗਈ, ਦਸਵੰਧ ਜ਼ਰੂਰ ਕੱਢਣਾ, ਸੇਵਾ ਜ਼ਰੂਰ ਕਰਨੀ ਹੈ। ਤੇ ਲੰਗਰ ਸਾਡਾ ਬਾਬਾ ਨਾਨਕ ਸਾਨੂੰ ਆਪ ਸਿਖਾ ਕੇ, ਸਾਨੂੰ ਸ਼ਾਇਦ ਅੱਜ ਸਮਝ ਆਉਂਦੀ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਦੀ ਕੀ ਅਹਿਮੀਅਤ ਸੀ ਜਾਂ ਹੈ। ਭਾਈ, ਸਰਕਾਰਾਂ ਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਕਿ ਪੰਜਾਬ 'ਚ ਆ ਕੇ ਪੰਜਾਬ ਦੀ ਮੁਸੀਬਤ ਵੱਲ, ਪੰਜਾਬ ਤੇ ਆਈ ਔਖੀ ਘੜੀ 'ਚ ਆਪਣਾ ਯੋਗਦਾਨ ਪਾ ਸਕਣ, ਕਿਉਂਕਿ ਇੱਕ ਪਾਸਾ ਪੰਜਾਬ ਦਾ ਜੇ ਹੜ੍ਹ ਹੇਠ ਆਇਆ ਤਾਂ ਦੂਜਾ ਪਾਸਾ Majha Malwa, ਪਹਿਲੋਂ ਤੇ ਗੀਤਾਂ 'ਚ ਹੀ ਸੁਣਿਆ ਸੀ, ਕਿੰਨੀ ਸਾਂਝ ਹੈ ਉਹ ਇਸ ਵੇਲੇ ਜਿਵੇਂ ਜਦੋਂ ਹੜ੍ਹ ਆਏ ਸਮਝ ਆਉਂਦੀ ਹੈ। ਟਰੈਕਟਰ ਫੀਡ ਲੈ ਕੇ, ਰਾਸ਼ਨ ਲੈ ਕੇ, ਇੰਨੀ ਸਮੱਗਰੀ ਲੈ ਕੇ ਜਿਹੜੇ ਸੜਕਾਂ ਤੇ ਆ ਰਹੇ ਆ, ਉਹ ਇੰਨਾ ਲਾਮ ਲਸ਼ਕਰ ਲੱਗਦਾ ਹੈ, ਫੌਜਾਂ ਵਾਂਗੂ ਆਉਂਦੇ ਲੱਗਦੇ ਆ ਕਿ ਹੜ੍ਹ ਪੀੜਤਾਂ ਵਾਸਤੇ ਅਸੀਂ ਮਦਦ ਲਈ ਆਏ ਆ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦੀ ਜੇ ਝਾਤੀ ਮਾਰੀਏ ਇਤਿਹਾਸ ਵੱਲ, ਪਿਛਲੇ ਸੌ ਕੁ ਸਾਲਾਂ 'ਚ ਰਕਬੇ 'ਚ ਘਟਿਆ ਹੋਏਗਾ, ਪਰ ਰੁਤਬੇ 'ਚ ਪੰਜਾਬ ਹਮੇਸ਼ਾ ਕਿਤੇ ਨਾ ਕਿਤੇ ਇੱਕ ਛਲਾਂਗ ਮਾਰ ਕੇ ਤਾਂਹ ਨੂੰ ਉੱਭਰਦਾ ਹੈ। ਬਹੁਤ ਸੱਟਾਂ ਝੱਲੀਆਂ ਨੇ ਪੰਜਾਬ ਨੇ, ਤੇ ਇਹ ਵੀ ਸੱਟ ਹੀ ਹੈ ਜਿਸ ਦੇ ਵਿੱਚੋਂ ਇਹ ਵਕਤ ਨਿਕਲ ਜਾਊਗਾ ਤੇ ਪੰਜਾਬ ਫਿਰ ਤੋਂ ਮੁੜ ਵਸੇਬਾ ਹੋਏਗਾ। ਤੇ ਉਹ ਚੀਜ਼ ਕਿੱਥੋਂ ਸਮਝ ਆਉਂਦੀ ਹੈ? ਸੇਵਾ ਭਾਵਨਾ ਤੋਂ।
ਔਰ ਇਹ ਸਿਰਫ ਪੰਜਾਬ ਵਾਸਤੇ ਹੀ ਨਹੀਂ, ਇਹ ਪੂਰੇ ਗਲੋਬ ਵਾਸਤੇ ਆ ਕਿ ਪੰਜਾਬ ਜੇ ਰਕਬੇ 'ਚ ਘਟਿਆ ਤੇ ਰੁਤਬੇ ਦੇ ਵਿੱਚ ਗਲੋਬਲ ਪੰਜਾਬ ਹੈ। ਬਈ ਕਿਹੜੀ ਥਾਂ, ਕਿਹੜਾ ਸ਼ਹਿਰ, ਕਿਹੜਾ ਮੁਲਕ ਹੈ ਜਿਹਨੇ ਪੰਜਾਬ ਦੀ ਮਦਦ ਨਹੀਂ ਕੀਤੀ? ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ ਤੇ ਜਿੰਨੇ ਕੁ ਜੋਗੇ ਆ, ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਗਾਇਕਾਂ ਦੀ, ਕਹਿੰਦੇ ਸੀ ਇਹ ਤੇ ਨੱਚੀ ਟੱਪੀ ਜਾਂਦੇ ਆ, ਇਹ ਤੇ ਬਸ ਹਥਿਆਰਾਂ ਦੀ ਗੱਲ ਕਰਦੇ ਆ, ਇਹ ਤੇ ਦੁਸ਼ਮਣੀਆਂ ਦੀ ਗੱਲ ਕਰਦੇ ਆ। ਤੇ ਜਦੋਂ ਅਸੀਂ ਇਹ ਸਾਰਾ ਕੁਝ ਸੁਣਿਆ, ਉਹ ਸਾਰੇ ਸਿੰਗਰ ਸਾਡੇ ਅੱਜ ਪੰਜਾਬ ਦੇ ਹੋ ਨਿਬੜੇ ਨੇ। ਕਿਹਦੀ ਮੈਂ ਕਿਹਦਾ ਨਾਂ ਲਵਾਂ ਤੇ ਕਿਹਨੂੰ ਛੱਡ ਦੇਵਾਂ? ਤੁਸੀਂ ਦੁਸਾਂਝਾਂ ਵਾਲੇ ਨੂੰ ਲੈ ਲਓ। ਦੁਸਾਂਝਾਂ ਵਾਲਾ ਤੇ ਖੈਰ ਉਹ ਆਪ, ਉਸਦੇ ਉੱਤੇ ਕਈ ਇਹੋ ਜਿਹੀਆਂ ਆਫਤਾਂ ਮੁਸੀਬਤਾਂ ਆਈਆਂ। ਤੁਸੀਂ ਸਿੱਧੂ ਮੂਸੇਵਾਲੇ ਦੇ ਪਿਤਾ, ਜਿਨ੍ਹਾਂ ਨੇ ਇੰਨਾ ਵੱਡਾ ਯੋਗਦਾਨ ਪਾਇਆ, Mankirat Aulakh, Karan Aujla ਨੇ ਕਸ਼ਤੀ ਭੇਜੀ ਹੈ ਤੇ ਕਿਤੇ ਪੰਜਾਬੀ ਪੰਜਾਬੀਆਂ ਨੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜਦੋਂ ਅਸੀਂ ਵੀਡੀਓਜ਼ ਦੇਖਦੇ ਆ ਨਾ, ਤੇ ਡਰੰਮਾਂ ਦੇ ਉੱਤੇ ਮੰਜੇ ਰੱਖ ਕੇ ਤੇ ਕਿਸ਼ਤੀਆਂ ਵਾਂਗੂ ਲਈ ਆਉਂਦੇ ਬਜ਼ੁਰਗ, ਤੇ ਫਿਰ ਇੰਜ ਲੱਗਦਾ ਵੀ ਭਾਈ ਪੰਜਾਬੀਆਂ ਦੇ ਦਿਮਾਗ ਵੀ ਬੜੇ ਤੇਜ਼ ਆ, ਜਦੋਂ ਮੁਸੀਬਤ ਆਉਂਦੀ ਆ ਹੱਲ ਲੱਭਣਾ ਵੀ ਜਾਣਦੇ ਆ। ਕਹਿਣ ਤੋਂ ਭਾਵ ਇਹ ਕਿ ਇਹ ਵੀ ਗੱਲ ਇਹਨਾਂ ਨੂੰ ਵਿਰਾਸਤ 'ਚ ਮਿਲੀ ਆ, ਇਹਨਾਂ ਦਾ ਇਤਿਹਾਸ ਦੱਸਦਾ ਏ ਕਿ ਹੌਸਲੇ ਜਿਹੜੇ ਆ ਬੜੇ ਬੁਲੰਦ ਰੱਖਣੇ ਚਾਹੀਦੇ ਆ, ਚੜ੍ਹਦੀ ਕਲਾ 'ਚ ਰਹਿਣਾ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ। ਹੁਣ ਗੱਲ ਇਹ ਹੈ ਕਿ ਇੰਨੀ ਮਦਦ ਹੋ ਰਹੀ ਹੈ, ਇੰਨਾ ਲੰਗਰ ਆ ਰਿਹਾ ਹੈ ਜਾਂ ਰੋਜ਼ਮਰਾ ਜ਼ਿੰਦਗੀ ਦੀਆਂ ਚੀਜ਼ਾਂ ਤੁਹਾਨੂੰ WhatsApp groups ਦੇ ਵਿੱਚ ਜੋ ਵੀ ਡਿਮਾਂਡ ਆ ਉਹ ਦੱਸੀ ਜਾਂਦੀ ਆ, ਪਾ ਦਿੱਤੀ ਜਾਂਦੀ ਆ, ਫਿਰ ਦੱਸਿਆ ਜਾਂਦਾ ਕਿ ਇੱਥੇ ਅਸੀਂ ਆਹ ਚੀਜ਼ ਵੰਡ ਰਹੇ ਹਾਂ। ਬਈ ਇਹਦੇ ਪੈਰਲਲ ਇੱਕ ਹੋਰ ਵੀਡੀਓ ਚੱਲ ਰਹੀ ਹੈ, ਇੱਕ ਨਹੀਂ ਮਤਲਬ ਇੱਕ ਖੇਮਾ ਜਿਹੜਾ ਹੈ ਉਹ ਇਹ ਦਿਖਾ ਰਿਹਾ ਹੈ ਕਿ ਸਿੰਗਰ ਜਾ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ ਜਾਂ ਫਿਰ ਐਨ ਜੀ ਓਜ਼ ਮਦਦ ਕਰ ਰਹੀਆਂ ਨੇ। ਤੇ ਇੱਕ ਪਾਸਾ ਇਹ ਵੀ ਹੈ ਜਿਹੜੇ ਮੇਰੇ ਵਰਗੇ ਇੱਕ ਥਾਂ ਤੇ ਬੈਠੇ ਨਿੰਦਿਆ ਹੀ ਕਰੀ ਜਾ ਰਹੇ ਆ, ਸਰਕਾਰ ਕਿਉਂ ਨਹੀਂ ਆਈ, ਡੀਸੀ ਕਿਉਂ ਵੰਡੀ ਜਾਂਦੀ ਹੈ, ਡੀਸੀ ਦਾ ਕੰਮ ਇਹ ਨਹੀਂ। ਬਈ ਡੀਸੀ ਦਾ ਕੰਮ ਜੇ ਇਹ ਨਹੀਂ ਸੀਗਾ, ਜਦੋਂ ਕ੍ਰਾਈਸਿਸ ਚ ਆਉਂਦੇ ਹੋ ਮਲਮ ਪੱਟੀ ਕਰਨਾ, ਅਫਸੋਸ ਕਰਨਾ, ਇਹ ਤਰੀਕਾ ਹੈ ਇੱਕ। ਜਦੋਂ ਅਸੀਂ ਕਿਸੇ ਦੇ ਨਾਲ ਉਹਦਾ ਦੁੱਖ ਵੰਡਦੇ ਹਾਂ, ਉਸਦੇ ਦੁੱਖ 'ਚ ਸ਼ਰੀਕ ਹੁੰਦੇ ਹਾਂ। ਅਸੀਂ ਤੇ ਤਾਂ ਵੀ ਨਹੀਂ ਸੀ ਕਹਿੰਦੇ ਨੇ ਨਾ ਵੀ ਬੰਦੇ ਦਾਤਰੀ ਦੇ ਇੱਕ ਪਾਸੇ ਦੰਦੇ ਤੇ ਬੰਦੇ ਦੇ ਦੋਵੇਂ ਪਾਸੇ। ਹੁਣ ਗੱਲ ਇੱਥੇ ਮੁੱਕਦੀ ਆ, ਜੇ ਕਿਤੇ ਜਾ ਕੇ ਉਹ ਡੀਸੀ ਸਿਰਫ ਹਾਲ ਪੁੱਛ ਕੇ ਆ ਜਾਂਦੀ ਤੇ ਤੁਸੀਂ ਉਹ ਵੀ ਲਾ ਦੇਣਾ ਸੀ ਵੀ ਉਹ ਤੇ ਗਈ ਸੀ, ਲਿਪਾ ਪੋਤੀ ਕਰਕੇ ਆ ਗਈ, ਉੱਥੇ ਕਰ ਕੀ ਆਈ।
ਅਸੀਂ ਚਾਹੁੰਦੇ ਕੀ ਆ, ਕੀ ਵਿਖਾਉਣਾ ਚਾਹੁੰਦੇ ਆ, ਤੇ ਜਾਂ ਫਿਰ ਸਾਡੀ ਸੋਚ ਇਹ ਬਣ ਗਈ ਹੈ ਕਿ ਅਸੀਂ ਸਿਰਫ ਨਿੰਦਣਾ ਹੈ, ਭੰਡਣਾ ਹੈ। ਭੰਡੋ, ਨਿੰਦੋ। ਇੱਕ ਮੈਂ ਵੀਡੀਓ ਦੇਖੀ ਜਿਸ ਦੇ ਵਿੱਚ ਇੱਕ ਬੜਾ ਯੰਗ ਪੱਤਰਕਾਰ ਹੈ ਲੜਕਾ, ਜਿਹਨੇ ਪਿੰਡ 'ਚ ਜਾ ਕੇ ਉਹਨਾਂ ਘਰਾਂ 'ਚ ਜਾ ਕੇ ਵੀਡੀਓ ਬਣਾਈ ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਜਾਤਾਂ ਪਾਤਾਂ ਤੇ ਵੀ ਉਤਰੇ। ਅਵਾਨ ਲੱਖਾ ਸਿੰਘ ਦਾ ਸੀਗਾ। ਮੈਂ ਵੀਡੀਓ ਇਸ ਕਰਕੇ ਬਹੁਤ ਧਿਆਨ ਨਾਲ ਦੇਖੀ ਕਿਉਂਕਿ ਮੇਰੇ ਦਾਦੇ ਪੜਦਾਦਿਆਂ ਦਾ ਪਿੰਡ ਸੀਗਾ ਉਹ, ਸਾਡੇ ਪੁਰਖਾਂ ਦਾ। ਉੱਥੋਂ ਕੂਚ ਕਰਕੇ ਸ਼ਹਿਰ ਵੱਲ ਨੂੰ ਆ ਗਏ, ਸ਼ਹਿਰ ਦੇ ਨੇੜਲੇ ਪਿੰਡ 'ਚ ਆ ਗਏ। ਤੇ ਅਵਾਨ ਲੱਖਾ ਸਿੰਘ ਤੇ ਉੱਥੋਂ ਦਾ ਕਹਿੰਦੇ ਕਿ ਜੱਟ ਜ਼ਿਮੀਂਦਾਰਾਂ ਦੀ ਮਦਦ ਕਰ ਰਹੇ ਆ, ਸਾਨੂੰ ਤੇ ਕੋਈ ਰਾਸ਼ਨ ਨਹੀਂ ਦਿੰਦਾ। ਫਿਰ ਉਸ ਪੱਤਰਕਾਰ, ਮੈਨੂੰ ਨਹੀਂ ਪਤਾ ਉਹ ਕੌਣ ਪੱਤਰਕਾਰ ਸੀ, ਉਹਨੇ ਉਹਨਾਂ ਘਰਾਂ 'ਚ ਜਾ ਕੇ ਦਿਖਾਇਆ ਕਿ ਇਹ ਰਾਸ਼ਨ ਇਕੱਠਾ ਕਰਦੇ ਪਏ ਨੇ ਤੇ ਘਰ ਵੀ ਸਹੀ ਨੇ, ਚੋਂਦੇ ਵੀ ਨਹੀਂ ਹੈ। ਤੇ ਦੇਖੋ, ਜੇ ਸਾਡੀ ਸੋਚ ਐਸੀ ਰਹੇਗੀ ਨਾ ਕਿ ਅਸੀਂ ਜਾਤਾਂ ਪਾਤਾਂ ਤੇ ਵੰਡੇ ਜਾਣਾ, ਤੇ ਫੇਰ ਪੰਜਾਬ ਨੂੰ ਢਾਹ ਲਾਉਣ ਵਾਲੇ ਬਹੁਤ ਨੇ। ਤੇ ਜੇ ਅਸੀਂ ਇਹ ਸੋਚ ਕੇ ਕਿ ਹੁਣ ਮੁਫਤ 'ਚ ਮਿਲ ਰਿਹਾ ਇਕੱਠਾ ਕਰ ਲੈਣਾ, ਤਾਂ ਵੀ ਬਹੁਤ ਨੁਕਸਾਨ ਹੈ ਸਾਡਾ, ਨੁਕਸਾਨ ਬਹੁਤ ਹੋ ਜਾਣਾ ਇਸ ਤਰ੍ਹਾਂ ਵੀ ਸਾਡਾ। ਦੂਸਰੇ ਪਾਸੇ ਇੱਕ ਉਹ ਵੀ ਨੇ ਜਿਹੜੇ ਬਿਨਾਂ ਕੋਈ ਸੋਚੇ, ਬਿਨਾਂ ਕਿਸੇ ਗੱਲ ਤੋਂ ਉਹ ਦਿਨ ਰਾਤ ਇੱਕ ਲਾਈ ਹੈ ਤੇ ਦੱਸਦੇ ਆ ਜਦੋਂ ਉਹਨਾਂ ਨਾਲ ਗੱਲ ਕਰਦੇ ਆ ਕਿ ਰਾਤੀ ਅਸੀਂ ਗਿਆਰਾਂ ਵਜੇ ਘਰ ਵਾਪਸ ਪਹੁੰਚੇ। ਚਾਹੇ ਉਹ ਆਦਮੀ ਨੇ ਚਾਹੇ ਔਰਤਾਂ ਨੇ, ਉਹ ਦਿਨ ਰਾਤ ਕੰਮ ਕਰ ਰਹੇ ਨੇ, ਮਦਦ ਕਰ ਰਹੇ ਆ। ਸ਼ਾਇਦ ਉਹਨਾਂ ਨੂੰ ਪਤਾ ਹੈ ਜਾਂ ਉਹ ਸਮਝ ਚੁੱਕੇ ਨੇ ਕਿ ਇਹ ਸੇਵਾ, ਇਹਦਾ ਫਲ ਮਿਲਣਾ ਹੀ ਮਿਲਣਾ। ਤੇ ਇਸੇ ਸੇਵਾ ਤਹਿਤ ਉਹ ਕੋਈ ਰਿਸ਼ਤੇ ਨਹੀਂ, ਕੋਈ ਜਾਤ ਪਾਤ ਨਹੀਂ, ਬਸ ਜਿਹਨੂੰ ਜਿਸ ਚੀਜ਼ ਦੀ ਲੋੜ ਆ ਉਹ ਮਦਦ ਕੀਤੀ ਜਾ ਰਹੀ ਹੈ। ਗੱਲ ਕਰਦੇ ਆ, ਮੈਡੀਸਨ ਦਿੱਤੀ ਜਾ ਰਹੀ ਹੈ, ਕੱਪੜੇ ਦਿੱਤੇ ਜਾ ਰਹੇ ਨੇ। ਜਿਸ ਤਰ੍ਹਾਂ ਲਿਸਟਾਂ ਬਣ ਕੇ ਪੰਜਾਬ ਇੱਕ ਦੂਜੇ ਦੀ ਪੰਜਾਬੀ ਮਦਦ ਕਰ ਰਹੇ ਨੇ, ਸ਼ਾਇਦ ਇਹ ਭਾਵਨਾ ਜੇ ਇਕਜੁੱਟਤਾ ਦੀ ਹਮੇਸ਼ਾ ਲਈ ਆ ਜਾਏ। ਤੇ ਕਿਸੇ ਨੇ ਬੜੇ ਗੁੱਸੇ 'ਚ ਆਖਿਆ ਸੀ, ਇਹ ਨਾ ਕਹੋ ਸਰਕਾਰਾਂ ਨਹੀਂ ਆਈਆਂ, ਸਾਨੂੰ ਸਰਕਾਰਾਂ ਦੀ ਲੋੜ ਹੀ ਨਹੀਂ, ਅਸੀਂ ਆਪੇ ਇੱਕ ਦੂਜੇ ਦੇ ਹੋ ਨਿਬੜੇ ਆ। ਬਿਲਕੁਲ ਮਦਦ ਲਈ ਨਿਤਰੇ ਨੇ। ਇੱਥੇ ਮੈਂ ਜ਼ਿਕਰ ਕਰਨਾ ਹੈ ਭਾਈ, ਟਰੈਕਟਰ ਆਏ, ਟਰਾਲੀਆਂ ਆਈਆਂ, ਵੱਡੇ ਵੱਡੇ ਪਿੱਕੇ ਆਏ ਸਮਾਨ ਲੈ ਕੇ। ਪਾਣੀ 'ਚ ਕਿਸੇ ਨੇ ਇਹ ਨਾ ਸੋਚਿਆ ਵੀ ਮੇਰੀ ਮਸ਼ੀਨਰੀ ਖਰਾਬ ਹੋ ਜਾਊਗੀ। ਨਹੀਂ, ਬਚਾਉਣੇ ਨੇ ਅਸੀਂ ਜਾਨਵਰ, ਪਸ਼ੂ ਬਚਾਉਣੇ ਨੇ, ਅਸੀਂ ਬੰਦੇ ਬਚਾਉਣੇ ਆ, ਅਸੀਂ ਮੁਸ਼ਕਲ ਚੋਂ ਕੱਢਣੇ ਆ ਆਪਣੇ ਨਾਲ ਦੇ। ਮਤਲਬ ਇਹ ਸਾਨੂੰ ਸਮਝ, ਇਹ ਸੋਚ ਸ਼ਾਇਦ ਸਾਡੀ ਮਿੱਟੀ ਦੇ ਵਿੱਚ ਆ। ਇਹ ਮਿੱਟੀ ਦਾ ਖਾ ਕੇ ਅਸੀਂ ਇਸ ਮਿੱਟੀ ਦੇ ਜਾਏ ਆ ਤੇ ਅਸੀਂ ਇੰਨੀ ਸੋਚ ਰੱਖਦੇ ਆ। ਇਹ ਕਿਹੜਾ ਸਕੂਲ ਆ ਜਿੱਥੇ ਸਿਖਾਇਆ ਪੜ੍ਹਾਇਆ ਜਾਂਦਾ ਹੈ? ਇਹ ਸਾਡੀ ਪੰਜਾਬ ਦੀ ਮਿੱਟੀ ਹੈ ਜਿਹੜੀ ਇਹ ਸਾਨੂੰ ਸਿਖਾਉਂਦੀ ਹੈ ਤੇ ਇਸ ਤਰ੍ਹਾਂ ਇਕਜੁੱਟਤਾ ਵਿਖਾਈ ਹੈ।
ਜ਼ਿਕਰ ਆਉਂਦਾ ਹੈ ਕਿ ਟਰੈਕਟਰਾਂ ਦੀ ਮੈਂ ਗੱਲ ਕੀਤੀ ਤਾਂ ਮੈਂ ਇੱਕ ਵੀਡੀਓ ਦੇਖੀ ਜਿੱਥੇ ਇੱਕ ਬੰਦੇ ਨੇ ਇਹ ਆਖਿਆ, ਭਾਈ ਮੇਰਾ ਮੈਂ ਤਾਂ ਡੀਜ਼ਲ ਦਾ ਹੀ ਲੰਗਰ ਲਾ ਦਿੱਤਾ, ਤੁਸੀਂ ਜਦੋਂ ਇੰਨਾ ਸਮਾਨ ਲੈ ਕੇ ਜਾ ਰਹੇ ਹੋ, ਚਾਰਾ ਲੈ ਕੇ ਜਾ ਰਹੇ ਹੋ ਮਾਲਵੇ ਤੋਂ ਮਾਝੇ ਵੱਲ, ਤੇ ਤੇਲ ਮੇਰੇ ਕੋਲੋਂ ਭਰਵਾਇਆ। ਇੱਥੋਂ ਤੱਕ ਆਖਿਆ ਕਿ ਹੜ੍ਹ ਜਦੋਂ ਪਾਣੀ ਸੁੱਕ ਗਿਆ, ਉੱਤਰ ਗਿਆ, ਨਤਾਰ ਹੋ ਗਿਆ, ਘਰਾਂ ਦਾ ਦੁਬਾਰਾ ਬਣਨਾ, ਘਰ ਬਣਨੇ, ਮੁੜ ਵਸੇਬਾ, ਉਸ ਦੀ ਜ਼ਿੰਮੇਵਾਰੀ ਸਿੰਗਰਾਂ ਨੇ ਲੈ ਲਈ। ਸਰਕਾਰਾਂ ਦੇ ਨਾਲ ਕੀ ਗਿਲੇ ਕਰਨੇ ਅਸੀਂ? ਅਸੀਂ ਤੇ ਆਪਣੇ ਆਪਣਿਆਂ ਦੀ ਉਹਦੇ ਸੇਵਾ 'ਚ ਲੱਗੇ ਆ। ਇਸ ਦੇ ਵਿੱਚ ਸਿਆਸਤ ਦੀ ਤੇ ਲੋੜ ਹੀ ਨਹੀਂ ਪਈ ਸ਼ਾਇਦ। ਤੇ ਜਿਹੜੇ ਸਿਆਸਤ ਕਰਦੇ ਨੇ, ਹਾਂ ਕੁਝ ਇੱਕ ਟੀਵੀ ਚੈਨਲ ਲੱਗੇ ਆ ਭਾਈ, ਉਹਨਾਂ ਦੀ ਜ਼ਿੰਮੇਵਾਰੀ ਆ, ਉਹਨਾਂ ਵੀ ਕਰਨੀ ਆ ਵੀ ਉਹਨਾਂ ਨੇ ਸਿਆਸਤ ਨੂੰ ਹੀ ਭੰਡੀ ਜਾਣਾ ਹੈ, ਤੇ ਕੁਝ ਇੱਕ ਲੱਗੇ ਆ ਕਿ ਜਿਨ੍ਹਾਂ ਨੇ ਸਿਆਸਤ ਦੇ ਹੀ ਸੋਹਲੇ ਗਾਈ ਜਾਣੇ ਆ। ਜੇ ਇਸ ਵੇਲੇ ਲੋੜ ਹੈ ਤੇ ਸਾਨੂੰ ਸਿਰਫ ਲੋੜ ਆ ਆਪਸੀ ਇਕਜੁੱਟਤਾ ਦੀ ਤੇ ਪਿਆਰ ਮੁਹੱਬਤ ਦੀ। ਉਹ ਪਿਆਰ ਮੁਹੱਬਤ ਜਿਹਦੇ ਸਿਰ ਤੇ ਪੰਜਾਬ ਵਸਿਆ ਤੇ ਅੱਜ ਉਹ ਦਿਖਦੀ ਵੀ ਪਈ ਹੈ ਸਾਨੂੰ, ਸਾਨੂੰ ਨਜ਼ਰ ਵੀ ਆ ਰਹੀ ਹੈ। ਕੋਈ ਬੱਚਾ ਨਹੀਂ, ਕੋਈ ਬਜ਼ੁਰਗ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਜੋ ਜਿੰਨੀ ਮਦਦ ਕਰ ਸਕਦਾ ਉਹ ਕਰ ਰਿਹਾ। ਤੇ ਇਸ ਮਦਦ ਦੇ ਵਿੱਚੋਂ ਸਾਡੀ ਪ੍ਰਾਹੁਣਾਚਾਰੀ ਵੀ ਕਿਤੇ ਖਤਮ ਨਹੀਂ ਜੇ ਹੋਈ। ਘਰ ਸਾਰਾ ਢਹਿ ਗਿਆ, ਪਾਣੀ ਪੈ ਗਿਆ, ਆਲਾ ਦੁਆਲਾ ਪਾਣੀ 'ਚ ਹੀ, ਬਜ਼ੁਰਗ ਡੋਲੂ ਦੇ ਵਿੱਚ, ਗੜਵੀ ਦੇ ਵਿੱਚ ਚਾਹ ਲੈ ਕੇ ਆ ਰਿਹਾ, ਉਹਨਾਂ ਵਾਸਤੇ ਜਿਹੜੀ ਮਦਦ ਕਰ ਰਿਹਾ ਵੀ ਉਹ ਪਾਣੀ 'ਚ ਮੇਰਾ ਘਰ ਆ ਤੇ ਤੁਸੀਂ ਐਡੀ ਦੂਰੋਂ ਚੱਲ ਕੇ ਆਏ ਜੇ ਸਾਡਾ ਹਾਲ ਪੁੱਛਣ, ਚਾਹ ਤੇ ਪੀ ਲਓ। ਇਹ ਕੀ ਦੱਸਦਾ ਹੈ? ਇਹ ਸਾਡੀ ਮਿੱਟੀ 'ਚ ਜਿਹੜੀ ਸਾਨੂੰ ਮਿੱਟੀ 'ਚ ਸਭ ਕੁਝ ਮਿਲਦਾ ਪਿਆ, ਸਾਡੀ ਖੁਰਾਕ ਰਾਹੀਂ ਮਿਲਦਾ ਪਿਆ, ਇਹ ਉਹ ਦੱਸਦਾ ਹੈ। ਇਹ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਕਹਿ ਲਓ ਕਿ ਸਵਾਲੀਆ ਨਿਸ਼ਾਨ ਵੀ ਹੈ ਤੇ ਦੂਜੇ ਪਾਸੇ ਉਹਨਾਂ ਦੇ ਮੂੰਹ ਤੇ ਚਪੇੜ ਵੀ ਹੈ ਜਿਹੜੇ ਬਾਰ-ਬਾਰ ਇੱਕੋ ਗੱਲ ਆਂਦੇ ਆ, ਪੰਜਾਬ ਤੇ ਨਸ਼ਿਆਂ 'ਚ ਡੁੱਬਿਆ, ਪੰਜਾਬ ਦੀ ਜਵਾਨੀ ਤੇ ਨਸ਼ੇ ਖਾ ਗਏ। ਇਹ ਪੰਜਾਬ ਦੇ ਜਵਾਨ ਨੇ ਜਿਹੜੇ ਇਸ ਵੇਲੇ ਮਦਦ ਕਰ ਰਹੇ ਨੇ। ਜਦੋਂ ਅਸੀਂ ਕੁੱਲ ਮਿਲਾ ਕੇ ਕਿਸੇ ਨੂੰ ਭੰਡਣਾ ਹੈ ਤੇ ਇਸ ਤਰ੍ਹਾਂ ਕਹਿ ਸਕਦੇ ਹਾਂ, ਤੇ ਹੁਣ ਉਹ ਵੀ ਕਹਿ ਸਕਦੇ ਨੇ ਨਹੀਂ ਬਈ ਪੰਜਾਬ ਜਿਉਂਦਾ ਜਾਗਦਾ ਹੈ, ਪੰਜਾਬ ਦੀ ਵਿਰਾਸਤ ਬੜੀ ਅਮੀਰ ਵਿਰਾਸਤ ਹੈ, ਪੰਜਾਬ ਦਾ ਭਾਈਚਾਰਾ ਬੜਾ ਡੂੰਘਾ ਤੇ ਸਾਂਝ ਬਹੁਤ ਨਿੱਘੀ ਹੈ। ਇਸੇ ਦੇ ਨਾਲ ਇਹ ਵਕਤ ਬੀਤ ਜਾਊਗਾ, ਵਕਤ ਦੇ ਨਾਲ ਪੰਜਾਬ ਇੱਕ ਵਾਰ ਫਿਰ ਹੰਭਲਾ ਮਾਰ ਕੇ ਉੱਠੂਗਾ। ਜੇ ਲੋੜ ਹੈ ਤੇ ਸਿਰਫ ਹੱਲਾਸ਼ੇਰੀ ਦੀ, ਇਹ ਨਹੀਂ ਮੌਕਾ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਨੂੰ ਨਿੰਦਣ ਦਾ। ਉਹ ਆਪਣੀ ਜ਼ਿੰਮੇਵਾਰੀ ਜਿੰਨੀ ਜਿੰਨੀ ਉਹ ਕਰ ਸਕਦੇ ਆ ਜਾਂ ਜਿੰਨੀ ਉਹ ਕੁਦਰਤੀ ਤੌਰ ਤੇ ਉਹ ਸੋਚ ਰਹੇ ਨੇ, ਕਰ ਰਹੇ ਨੇ, ਉਨੀ ਕਰੀ ਜਾ ਰਹੇ ਨੇ।